ਰਹੀ ਨਾਗਰਾ।
ਤੁਸੀਂ ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ ਹੈ ਜਿਹੜੀ ਹੋਈ ਹੈ?
ਕੀ ਘਟਨਾ ਵਾਪਰੀ ਹੈ ਜਿਹੜੀ?
ਇਹ ਸਾਢੇ ਨੌ ਕੁ ਵਜੇ ਦਾ ਟਾਈਮ ਸੀ, ਅਸੀਂ ਅੰਦਰ ਬੈਠੇ ਸੀ ਤੇ ਦੋ ਫਾਇਰ ਮਾਰੇ ਨੇ ਤੇ ਸਾਨੂੰ ਨਹੀਂ ਪਤਾ ਵੀ ਕਿੱਧਰ ਦੀ ਮਾਰੇ ਨੇ, ਕਾਹ ਤੇ ਆਏ ਨੇ ਬੰਦੇ, ਕਾਹ ਤੇ ਨਾ।
ਹੂੰ
ਉਦੋਂ ਬਾਅਦ ਅਸੀਂ ਲਾਈਟਾਂ ਲਾਈਆਂ, ਸਾਰਾ ਸਾਡਾ ਗਵਾਂਢ ਆ ਜਿਹੜਾ ਵੀ ਸਾਰੇ ਅਸੀਂ ਇਕੱਠੇ ਹੋ ਗਏ। ਉਦੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਾ।
ਫਾਇਰ ਕਿੱਥੇ ਕਿੱਥੇ ਵੱਜੇ ਨੇ ਜੀ?
ਗੇਟ 'ਚ ਵੱਜੇ ਨੇ, ਗੇਟ ਤੋਂ ਐਂਟਰ ਹੋ ਕੇ ਗਾਹਾਂ ਲੱਗੇ ਨੇ ਜਗ੍ਹਾ।
ਇਸ ਤੋਂ ਪਹਿਲਾਂ ਸੁਣਿਆ ਇੱਕ ਸ਼ਿਕਾਇਤ ਕੀਤੀ ਡੀਐਸਪੀ ਦਿੜਬਾ ਨੂੰ, ਕੀ ਸੀ ਉਹ?
ਉਹ ਇਸ ਲਈ ਵੀ ਮੈਨੂੰ ਕਿਸੇ ਦੇ ਫੋਨ ਆਉਂਦੇ ਨੇ, ਹਾਂ ਵੀ ਫਰੋਤੀ ਮੰਗਦੇ ਨੇ।
ਹਾਂਜੀ,
ਉਦੋਂ ਬਾਅਦ ਮੈਨੂੰ ਨਾ ਕਿਸੇ ਦਾ ਫੋਨ ਆਇਆ ਤੇ ਨਾ ਕੋਈ ਧਮਕੀ ਆਈ।
ਫਰੋਤੀ ਸਰ ਕਿੰਨੇ ਕੁ ਕਿੰਨੇ ਕੁ ਲੱਖ ਦੀ ਫਰੋਤੀ ਮੰਗਦੇ ਨੇ ਕੀ?
ਚਾਰ ਲੱਖ ਰੁਪਏ, ਚਾਰ ਚਾਰ ਲੱਖ ਰੁਪਏ ਮੰਗਿਆ ਸੀ ਤੇ ਉਦੋਂ ਬਾਅਦ ਕੁਛ ਨਹੀਂ ਮੈਨੂੰ ਨਾ ਕੋਈ ਫੋਨ ਨਾ ਕੋਈ ਮੈਸੇਜ।
ਹੂੰ
ਕੋਈ ਸ਼ੱਕ ਹੈ ਤੁਹਾਨੂੰ ਕਿਹਦੇ ਫੋਨ ਸੀ ਉਹ?
ਨਹੀਂ ਜੀ, ਨਹੀਂ ਨਹੀਂ
ਤੁਹਾਨੂੰ ਲੱਗਦਾ ਵੀ ਜਿਹਦੇ ਫੋਨ ਆਏ ਸੀ ਉਹਨਾਂ ਵੱਲੋਂ ਹੀ ਹਮਲਾ ਹੋਇਆ ਤੁਹਾਡੇ ਉੱਪਰ?
ਨਹੀਂ, ਕੁਛ ਨਹੀਂ ਕਹਿ ਸਕਦੇ ਜੀ ਇਹਦੇ ਬਾਰੇ। ਕੀ ਪਤਾ ਰਾਤ ਦਾ ਕੌਣ ਹੈ ਕੌਣ ਨਹੀਂ ਹੈਗਾ।
ਤੁਸੀਂ ਕੱਲ ਘਰੇ ਕੌਣ ਕੌਣ ਸੀ ਜਦੋਂ ਹਮਲਾ ਹੋਇਆ?
ਸਾਰੀ ਫੈਮਿਲੀ ਸੀ, ਬੇਟਾ, ਨੂੰਹ, ਮਿਸਿਜ, ਮੈਂ।
ਸੀਸੀਟੀਵੀ ਕੈਮਰਿਆਂ 'ਚੋਂ ਕੀ ਨਿਕਲ ਗਿਆ ਹੈ?
ਮੈਂ ਨਹੀਂ ਹਜੇ ਦੇਖਿਆ, ਹੀ ਦੇਖ ਰਹੇ ਜਿਹੜੀ ਪੁਲਿਸ ਕਾਰਵਾਈ ਕਰ ਰਹੀ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਮੈਂ ਕਹਿੰਦਾ ਵੀ ਇਹ ਕਾਰਵਾਈ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ ਜਦ ਜਦ ਕਿਸੇ ਨਾਲ ਹੋਰ ਨਾ ਵਾਪਰੇ। ਅੱਜ ਤਾਂ ਮੇਰੇ ਨਾਲ ਵਾਪਰੀ, ਕੱਲ੍ਹ ਨੂੰ ਹੋਰ ਨਾ ਕਿਸੇ ਨਾਲ ਵਾਪਰੇ।
ਬਸ। ਕੀ ਘਟਨਾ ਹੋਈ ਹੈ ਜਿਹੜੀ ਕੱਲ ਹੋਈ ਹੈ?
ਜੀ ਸਾਨੂੰ ਕੋਈ ਪਤਾ ਨਹੀਂ ਲੱਗਿਆ ਹੈਗਾ, ਸਾਨੂੰ ਤਾਂ ਕਿਸੇ ਨਾਲ ਕਾ ਦੁਸ਼ਮਣੀ ਨਹੀਂ, ਕੁਛ ਨਹੀਂ ਹੈਗਾ। ਸਾਨੂੰ ਇਨਸਾਫ ਦਿੱਤਾ ਜਾਵੇ ਇਹ ਗੱਲ ਦਾ, ਸਾਨੂੰ ਨਤੀਜਾ ਨਿਕਲਣਾ ਚਾਹੀਦਾ ਜੀ।
ਨਹੀਂ, ਸਮਾਂ ਕਿੰਨਾ ਕੁ ਸੀ ਜਦੋਂ ਤੁਹਾਡੇ ਘਰੇ ਗੋਲੀ ਚੱਲੀ ਆ?
ਠੀਕ ਹੈ ਇਹ ਜੀ। ਹਾਂ, ਨੌ ਨੌ ਵੀਹ ਦਾ ਤੀ, ਨੌ ਵਜੇ ਘਰੇ ਜੀ ਅਸੀਂ ਚਾਰੇ ਮੈਂਬਰ ਸੀ।
ਕੌਣ ਕੌਣ ਸੀ ਘਰੇ? ਕੌਣ ਕੌਣ ਚਾਰੇ ਜੀ?
ਅਸੀਂ ਮੁ- ਮੁੰਡਾ ਸੀ ਤੇ ਮੇਰੇ ਘਰ ਵਾਲਾ ਤੇ ਅਸੀਂ ਦੋਨੇ ਤਿੰਨੇ, ਚਾਰੇ ਜੀ। ਦੋ ਬੱਚੇ ਹੋ ਗਏ ਜੀ।
ਅੱਛਾ, ਜਿਹੜੀ ਗੋਲੀ ਚਲਾਈ ਹੈ ਕੌਣ ਸੀ ਉਹ?
ਹਾਂਜੀ ਹਾਂਜੀ। ਉਹਨਾਂ ਦਾ ਨਹੀਂ ਜੀ ਸਾਨੂੰ ਪਤਾ ਲੱਗਿਆ।
ਜਿਹੜਾ ਤੁਹਾਨੂੰ ਕੁਝ ਦਿਨ ਪਹਿਲਾਂ ਫੋਨ ਆਇਆ ਪੈਸੇ ਦੀ ਕਿੰਨੇ ਦੀ ਮੰਗ ਕਰ ਰਹੇ ਸੀ ਉਹ?
ਉਹ ਜੀ ਚਾਰ ਲੱਖ ਦੀ।
ਕੀ ਕੀ ਕਿਹਾ ਸੀ ਤੁਹਾਨੂੰ ਫੋਨ ਤੇ ਉਹਨਾਂ ਨੇ?
ਉਹਨਾਂ ਨੇ ਸਾਨੂੰ ਦਬਕਾ ਮਾਰੇ ਪੈਸੇ ਦੇ। ਅਸੀਂ ਆਖਿਆ ਵੀ ਸਾਡੇ ਕੋਲ ਪੈਸੇ ਨਹੀਂ, ਅਸੀਂ ਕਿੱਥੋਂ ਦੇਵਾਂਗੇ, ਸਾਡਾ ਟਾਈਮ ਪਾਸ ਕਰ ਦਿਆਂਗੇ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ।
ਪੈਸੇ ਮੰਗਦੇ ਕਾਹਤੋਂ ਸੀ ਉਹ?
ਕੀ ਪਤਾ ਲੱਗਦਾ ਜੀ ਹੁਣ ਕਾਹਤੋਂ ਮੰਗਦੇ ਨੇ।
ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੇ ਇਹ ਰਾਤ ਹਮਲਾ ਕਰਿਆ?
ਹੋ ਸਕਦਾ ਜੀ, ਹੋ ਸਕਦਾ ਜੀ, ਕਰ ਸਕਦੇ ਨੇ ਜਦੋਂ ਸਾਨੂੰ
ਇਸ ਨੂੰ ਇਹ ਕਹਿੰਦੇ ਸੀ ਉਹ ਵੀ ਜੇ
ਸਾਨੂੰ
ਦਬਕਾ ਦਿੰਦੇ ਨੇ।
ਪੈਸੇ ਨਹੀਂ ਦੋ
ਇਹਦੇ ਬਾਰੇ ਕੀ ਪਤਾ ਵੀ ਉਹ ਨੇ ਜਾਂ ਕਿਸ ਤਰ੍ਹਾਂ ਹਨੇਰੇ ਚ
ਹਾਂ, ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ। ਹਾਂ,
ਮ- ਮੰਗ ਕੀ ਕਰਦੇ ਹੋ?
ਮੈਂ ਇਨਸਾਫ ਹੀ ਮੰਗਦੇ ਜੀ।
ਮੰਗਦੇ ਹਾਂਜੀ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਗੱਲ ਦਾ।
ਫਿਰ ਮੇਰਾ ਫੋਨ।
ਅੱਜ ਸਾਡੇ ਤੇ ਹੋਈ, ਸਵੇਰੇ ਕਿਸੇ ਦੇ ਹੋਰ ਹੋ ਸਕਦੀ ਹੈ। ਇਹ ਸਾਡੇ ਪਰਿਵਾਰ ਸਾਰਾ ਇਕੱਠਾ ਬੈਠਾ ਸੀ, ਕੱਲ ਨੂੰ ਕੋਈ ਗੱਲ ਹੋਰ ਹੋ ਸਕਦੀ ਹੈ।
ਗੋਲੀ ਵੀ ਲੱਗ ਸਕਦੀ ਸੀ।
ਹਾਂਜੀ ਹਾਂ, ਲੱਗ ਸਕਦੀ ਜੀ, ਛੇਤੀ ਬੈਠੇ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਨੇ ਉਹਨਾਂ ਨੇ?
ਉਹਨਾਂ ਨੇ ਜੀ ਦੋ ਦੋ ਫਾਇਰਿੰਗ ਹੋਈ ਨੇ।
ਉਸ ਤੋਂ ਬਾਅਦ ਭੱਜ ਗਏ।
ਹਾਂਜੀ, ਉਹ ਤੋਂ ਬਾਅਦ ਭੱਜ ਕੇ ਅਸੀਂ ਚੜੇ ਵੀ, ਪਿੱਛੇ ਵੀ ਦੇਖਿਆ, ਸਾਨੂੰ ਕੋਈ ਦਿਸੇ ਨਹੀਂ ਹੈਗੇ ਜੀ। ਮੋਟਰਸਾਈਕਲ ਤੇ ਹੈਗੇ ਨੇ ਜੀ, ਮੂੰਹ ਬੰਨੇ ਹੋਏ ਨੇ ਜੀ ਉਹਨਾਂ ਦੇ। ਹਾਂਜੀ, ਸਾਨੂੰ ਤਾਂ ਗੱਲ ਦਾ ਬਸ, ਅਸੀਂ ਕੁਛ ਨਹੀਂ ਮੰਗਦੇ ਜੀ।
ਇੱਥੇ ਇੱਕ ਫਾਇਰ ਦਾ ਇਨਸੀਡੈਂਟ ਸਾਹਮਣੇ ਆਇਆ ਜੀ ਕਿ ਰਾਤ ਇੱਥੇ ਫਾਇਰਿੰਗ ਹੋਈ ਹੈ, ਇੱਕ ਦੋ ਫਾਇਰ ਹੋਏ ਨੇ। ਉਸ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਉਹ ਸਾਰੀ ਅਸੀਂ ਵੈਰੀਫਾਈ ਕਰਨ ਆਏ ਹਾਂ।
ਸੀਸੀਟੀਵੀ ਕੈਮਰਿਆਂ 'ਚ ਕੀ ਤੁਹਾਨੂੰ ਕੀ ਜਿਹੜਾ?
ਉਹ ਸਾਰੇ ਚੈੱਕ ਕਰ ਰਹੇ ਹਾਂ ਜੀ ਹਜੇ। ਉਹ ਤਾਂ ਸਾਰੇ ਜਿੰਨੇ ਸੀਸੀਟੀਵੀ ਕੈਮਰਾਜ਼ ਨੇ, ਹੋਰ ਵੀ ਟੈਕਨੀਕਲੀ ਜੋ ਚੀਜ਼ਾਂ ਹੋਣਗੀਆਂ, ਅਸੀਂ ਸਾਰੀਆਂ ਹੀ ਕਲੈਕਟ ਕਰ ਰਹੇ ਹਾਂ ਏਰੀਆ ਦੇ ਵਿੱਚੋਂ। ਕੋਈ ਵੀ ਕਲੂ ਮਿਲਦਾ, ਫਿਰ ਉਸੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਪਹਿਲਾਂ ਸਰ ਕੀ ਸ਼ਿਕਾਇਤ ਸੀ ਇਹਨਾਂ ਦੀ, ਜਿਹੜੀ ਪੀੜਤ ਪਰਿਵਾਰ ਹੈ, ਕੀ ਸ਼ਿਕਾਇਤ ਸੀ ਉਹਨਾਂ ਦੀ?
ਇਹ ਸ਼- ਇਹਨਾਂ ਨੂੰ ਪਹਿਲਾਂ ਕੋਈ ਜਿਹੜੀ ਹੈਗੀ ਹੈ ਅ, ਫਿਰੌਤੀ ਵਗੈਰਾ ਦੇ ਲਈ ਕਿਸੇ ਦੀ ਕਾਲ ਆਈ ਸੀਗੀ। ਉਹ ਫੇਕ ਕਾਲ ਲੱਗਦੀ ਸੀ ਜਾਂ ਜੋ ਸੀਗਾ, ਉਹ ਹੁਣ ਉਹਨੂੰ ਅਸੀਂ ਐਕਸਪਲੋਰ ਕਰ ਹੀ ਰਹੇ ਸੀਗੇ ਤੇ ਮੀਨਵਾਈਲ ਆਹ ਚੀਜ਼ ਹੋਈ ਹੈ, ਉਹਨੂੰ ਵੀ ਅਸੀਂ ਦੇਖ ਰਹੇ ਹਾਂ। ਹਜੇ ਜਿਹੜਾ ਇਹਨਾਂ ਦੇ ਰਾਤ ਫਾਇਰ ਵੀ ਹੋਇਆ, ਉਸ ਸੰਬੰਧ 'ਚ ਇਹਨਾਂ ਨੂੰ ਕੋਈ ਕਾਲ ਅੱਗੇ ਪਿੱਛੇ ਨਹੀਂ ਆਈ ਹੈਗੀ ਰੀਸੈਂਟਲੀ, ਤਾਂ ਉਹ ਸਾਰਾ ਦੇਖ ਰਹੇ ਹਾਂ ਵੀ ਇਹ ਇਹ ਚੀਜ਼ ਹੈ ਜਾਂ ਕੁਝ ਹੋਰ ਹੈ।
ਸਰ, ਉਹ ਜਿਹੜਾ ਫਾਇਰ ਸੀ ਬੰਦੂਕ ਦਾ ਜਾਂ ਪਿਸਤੌਲ ਦਾ, ਕੀ ਇਹ ਦੱਸ ਸਕਦੇ ਹੋ?
ਉਹ ਸਾਰਾ ਵੈਰੀਫਾਈ ਕਰਾਂਗੇ ਜੀ ਹਜੇ।
ਠੀਕ।
ਹਾਂਜੀ।